ਸਤਿ ਸ੍ਰੀ ਅਕਾਲ ਜੀ, ਮੈਂ ਕਰਨੈਲ ਸਿੰਘ। ਅੱਜ ਨਾ ਅਸੀਂ ਸਸਰਾਲੀ ਜਿਹੜਾ ਹੈਗਾ ਆ ਬੰਨ ਜਿਹੜਾ ਟੁੱਟਿਆ ਹੋਇਆ ਸੀਗਾ, ਉਹਦਾ ਦ- ਉੱਥੇ ਜਾ ਕੇ ਦੇਖ ਕੇ ਆਏ ਆ। ਲੋਕਾਂ ਨੇ ਬੜੀ ਮਿਹਨਤ ਕਰਕੇ ਬੰਨ ਜਿਹੜਾ ਹੈਗਾ ਉਹ ਬੰਨਿਆ ਆ। ਡੀਸੀ ਸਾਹਿਬ ਵੀ ਸੀਗੇ, ਸਾਰੇ ਜਿਹੜੀ ਹੈਗੀ ਆ ਪਬਲਿਕ ਨੇ ਬਹੁਤ ਮਿਹਨਤ ਕੀਤੀ ਤੇ ਉਹ ਬੰਨ ਬੰਨਿਆ ਗਿਆ। ਪਰ ਮੇਰੇ ਮਨ 'ਚ ਇੱਕ ਹੋਰ ਖਿਆਲ ਆਇਆ ਵੀ ਸਾਡੇ ਜਿਹੜਾ ਦੇਸ਼ ਦੇ ਵਿੱਚ ਇੰਨੇ ਬੰਦੇ ਭਵਿੱਖਬਾਣੀਆਂ ਕਰਨ ਵਾਲੇ ਹੈਗੇ ਆ, ਉਹਨਾਂ ਨੇ ਕਿਸੇ ਨੇ ਕੋਈ ਭਵਿੱਖਬਾਣੀ ਨਹੀਂ ਕੀਤੀ ਵੀ ਹੜ੍ਹ ਆਉਣਾ ਆ ਜਾਂ ਇਹ ਬੰਨ ਫਲਾਣੀ ਜਗ੍ਹਾ ਤੋਂ ਟੁੱਟਣੇ ਆ ਜਾਂ ਹੋਰ ਕੁਝ ਕਰਨਾ ਆ। ਉਹਨਾਂ ਦੇ ਉਹਨਾਂ ਦੇ ਸੰਬੰਧ ਦੇ ਵਿੱਚ ਅਸੀਂ ਅੱਜ ਤਰਕਸ਼ੀਲਾ ਦੇ ਕੋਲ ਬੈਠੇ ਸੀਗੇ, ਵੇਦ ਪ੍ਰਕਾਸ਼ ਜੀ ਤੇ ਉਧਰੋਂ ਜਗਦੇਵ ਕੰਮੋ ਮਾਜਰਾ ਜੀ ਕੋ, ਇਹਨਾਂ ਦੇ ਕੋਲ ਪੁੱਛਦੇ ਆ ਵੀ ਕਿਸੇ ਨੇ ਭਵਿੱਖਬਾਣੀ ਕਿਉਂ ਨਹੀਂ ਕੀਤੀ ਜੀ? ਵੀ ਹੋਰ ਸਾਰੀਆਂ ਭਵਿੱਖਬਾਣੀਆਂ ਬੰਦਿਆਂ ਦੀਆਂ ਤਾਂ ਹੋ ਜਾਂਦੀਆਂ ਵੀ ਤੇਰੇ ਘਰ ਜਿਹੜਾ ਹੈਗਾ ਦੁੱਖ ਸੁੱਖ ਏਦਾਂ ਆਉਣਾ, ਠੀਕ ਹੈ ਕਿ ਨਹੀਂ, ਪੈਸਾ ਏਦਾਂ ਆ ਜਾਊਗਾ, ਉਹ ਆ ਜਾਊਗਾ। ਹੜ੍ਹਾਂ ਬਾਰੇ ਬਾਰੇ ਤਾਂ ਦੱਸਿਆ ਨਹੀਂ ਕਿਸੇ ਨੇ।
ਇਹੀ ਤਾਂ ਸਾਡੀ ਤਰਾਸਦੀ ਹੈ ਕਰਨੈਲ ਸਿੰਘ ਜੀ, ਵੀ ਇਹ ਲੋਕ ਸਾਨੂੰ ਹਮੇਸ਼ਾ ਤੋਂ ਬੁੱਧੂ ਬਣਾਉਂਦੇ ਆਏ ਨੇ।
ਜੀ ਜੀ।
ਔਰ ਬੁੱਧੂ ਬਣਾਉਣ ਦੇ ਮਗਰ ਇਹ ਪਬਲਿਕ ਨੂੰ ਬਣਾਉਣ ਦੇ ਕਰਕੇ ਪਹਿਲਾਂ ਰਾ ਪਹਿਲਾਂ ਰਾਜਿਆਂ ਨੂੰ ਬਣਾਉਂਦੇ ਹੁੰਦੇ ਸੀ, ਕਿਉਂ ਰਾਜਿਆਂ ਨੂੰ ਦੇਖ ਕੇ ਲੋਕ ਨਾਲ ਜੁੜਦੇ ਸੀ।
ਠੀਕ ਹੈ ਜੀ।
ਹੁਣ ਜਿਹੜੇ ਅੱਜ ਕੱਲ੍ਹ ਦੇ ਰਾਜੇ ਨੇ, ਮਤਲਬ ਨੇਤਾਸ਼ਾਹੀ ਲੋਕ ਨੇ, ਅੱਜ ਕੱਲ੍ਹ ਪਹਿਲਾਂ ਇਹ ਦੋ ਚਾਰ ਨੂੰ ਉਹਨਾਂ ਨੂੰ ਫੜਦੇ ਆ।
ਹੂੰ ਹੂੰ ਹੂੰ
ਇੱਕ ਕਿਸੇ ਜੋਤਸ਼ੀ ਕੋਲੇ ਕੋਈ ਨੇਤਾ ਜਾਂਦਾ, ਫਿਰ ਚਾਰ ਆਈਏਐਸ ਆਈਪੀਐਸ ਅਧਿਕਾਰੀ ਜਾਂਦੇ ਨੇ, ਉਹਨਾਂ ਦੀ ਇੱਕ ਐਡ ਹੁੰਦੀ ਹੈ ਤੇ ਉਹਨਾਂ ਦਾ ਠੱਕ ਠੱਕਾ ਚੱਲੀ ਜਾਂਦਾ।
ਹੂੰ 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 ਹੂੰ
ਜਿਵੇਂ ਤੁਸੀਂ ਕਿਹਾ ਵੀ ਇਹਨਾਂ ਨੇ ਦੱਸਿਆ ਨਹੀਂ, ਇਹ ਤਾਂ ਜਿਹੜੇ ਉਹਨਾਂ ਕੋਲੇ ਜਾਂਦੇ ਆ ਉਹ ਛਿੱਤਰ ਮਾਰ ਕੇ ਪੁੱਛਣ ਵੀ ਕੰਜਰੋ ਤੁਸੀਂ ਉਦੋਂ ਕਿੱਥੇ ਗਏ ਸੀਗੇ, ਹੁਣ ਸਾਨੂੰ ਪਹਿਲਾਂ ਦੱਸਣਾ ਸੀ।
ਹੂੰ ਹੂੰ ਬਿਲਕੁਲ।
ਪਰ ਹੁੰਦਾ ਕੀ ਹੈ, ਹੁਣ ਜਿਵੇਂ ਇੱਕ ਦੋ ਜੋਤਸ਼ੀਆਂ ਦੀਆਂ ਵੀਡੀਓ ਘੁੰਮਦੀਆਂ ਨੇ, ਉਹ ਕਹਿ ਰਹੇ ਨੇ ਵੀ ਅਸੀਂ ਪਹਿਲਾਂ ਦੱਸਦਾ ਸੀ।
ਹੂੰ
ਮੈਂ ਤਾਂ ਉਹਨਾਂ ਨੂੰ ਵੀ ਕਹਿਣਾ, ਸਾਡੇ ਸਾਥੀਆਂ ਨੂੰ, ਜਿਹੜੇ ਪੱਤਰਕਾਰ ਭਾਈਚਾਰਾ ਸਾਡਾ, ਉਹ ਵੀ ਇਸ ਗੱਲ ਨੂੰ ਹਾਈਲਾਈਟ ਕਰ ਰਹੇ ਨੇ, ਆਹ ਦੇਖੋ ਜੀ ਇਹਨੇ ਪਹਿਲਾਂ ਦੱਸਤਾ ਸੀ, ਆਹ ਦੇਖੋ ਜੀ ਇਹਨਾਂ ਨੇ ਪਹਿਲਾਂ ਦੱਸਤਾ ਸੀ, ਵੀ ਉਹਨਾਂ ਨੂੰ ਵੀ ਇਸ ਗੱਲ ਦੀ ਸ਼ਰਮ ਆਉਣੀ ਚਾਹੀਦੀ ਹੈ, ਮਾੜਾ ਮੋਟਾ ਸਮਝ ਲੈਣਾ ਚਾਹੀਦਾ ਵੀ ਜੇ ਉਹ ਐਡੀ ਪਹਿਲਾਂ ਦੱਸਣ ਵਾਲੇ ਨੇ ਤਾਂ ਫਿਰ ਉਹਨਾਂ ਨੂੰ ਸਰਕਾਰਾਂ ਵੈਸੇ ਹੀ ਲੈ ਲੈਣ, ਉਹਨਾਂ ਦਾ ਇੱਕ ਮੰਤਰਾਲਾ ਹੀ ਬਣਾ ਦੇਣਾ ਅਲੱਗ, ਵੀ ਜਦੋਂ ਉਹਨਾਂ ਦਾ ਇੰਨਾ ਹੀ ਹੈ।
ਹੂੰ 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 ਬਿਲਕੁਲ ਜੀ। ਹਾਂ, ਬਿਲ ਬਿਲਕੁਲ।
ਕਾਰਨ ਹੈ ਇਹ ਕੁਝ ਨਹੀਂ ਪਹਿਲਾਂ ਦੱਸ ਸਕਦੇ, ਇਹ ਜਿਵੇਂ ਦੂਜਿਆਂ 'ਚ ਤੁੱਕੇ ਲਾਉਂਦੇ ਆ ਉਵੇਂ ਤੁੱਕੇ ਲਾਉਂਦੇ ਆ।
ਹੂੰ
ਪਰ ਸਾਡੇ ਕੋਲੇ ਜਿਵੇਂ ਜਿਵੇਂ ਨੌਲੇਜ, ਗਿਆਨ, ਸਾਇੰਸ, ਵਿਗਿਆਨ ਵੱਧ ਰਿਹਾ, ਉਵੇਂ ਉਵੇਂ ਐਡਵਾਈਜ਼ਰੀਆਂ ਜਾਰੀ ਹੁੰਦੀਆਂ ਨੇ, ਪਰ ਨਲਾਇਕੀਆਂ ਸਾਡੀਆਂ ਸਰਕਾਰਾਂ ਦੀਆਂ ਹੁੰਦੀਆਂ ਨੇ, ਉਸ ਤੋਂ ਪਹਿਲਾਂ ਕੁਛ ਕਰ ਨਹੀਂ ਸਕਦੀਆਂ।
ਹੂੰ ਬਿਲਕੁਲ। ਹੂੰ
ਹੁਣ ਵੀ ਮੈਂ ਜਦੋਂ ਆਪਾਂ ਗੱਲ ਕਰ ਰਹੇ ਸੀ ਜਿਹੜੇ ਵਿਸ਼ੇ ਤੇ, ਗ੍ਰੋਕ ਦੇ ਵਿੱਚ ਜਾ ਕੇ ਦੇਖਿਆ ਐਪ ਤੇ, ਉਹਦੇ ਵਿੱਚ ਐਡਵਾਈਜ਼ਰੀ ਜਾਰੀ ਹੋਈ ਵੀ ਹੈ।
ਹੂੰ ਹੂੰ ਠੀਕ ਹੈ।
ਪਹਿਲਾਂ ਐਡਵਾਈਜ਼ਰੀ ਜਾਰੀ ਹੋਈ ਹੈ, ਉਹਨਾਂ ਨੇ ਕਿਹਾ ਹੈਗਾ ਵੀ ਭਾਈ ਆਹ ਰਾਵੀ ਹੈ, ਸਤਲੁਜ ਹੈ, ਇਹਨਾਂ ਦਾ ਪਾਣੀ ਵੱਧ ਸਕਦਾ, ਐ ਮੌਨਸੂਨ ਦਾ ਰਹੂਗਾ ਚੱਕਰ, ਉਹ ਸਾਰਾ ਪਹਿਲਾਂ ਦੱਸ ਰਹੇ ਨੇ ਤੇ ਉਵੇਂ ਹੋ ਰਿਹਾ।
ਹੂੰ
ਪਰ ਇਹ ਲੋਕ ਹੈ ਜਿਹੜੇ ਇਹ ਸਾਨੂੰ ਹਰ ਵੇਲੇ ਬੇਵਕੂਫ ਬਣਾਉਣਾ, ਇਹਨਾਂ ਦਾ ਕੰਮ ਰੋਟੀਆਂ ਸੇਕਣਾ ਹੀ ਹੈ। ਜਿਵੇਂ ਸਿਆਸਤ ਦਾ ਹੈ ਤੇ ਉਵੇਂ ਜੋਤਸ਼ੀਆਂ ਬਾਬਿਆਂ ਦਾ। ਸਾਨੂੰ ਇਹਨਾਂ ਤੋਂ ਬਚਣਾ ਚਾਹੀਦਾ।
ਹੂੰ
ਇਹਨਾਂ ਦੇ ਚੱਕਰਾਂ 'ਚ ਕੁਛ ਨਹੀਂ, ਤੇ ਇਹਨਾਂ ਨੂੰ ਅੱਜ ਸਵਾਲ ਪੁੱਛਣਾ ਚਾਹੀਦਾ ਵੀ ਭਾਈ ਹੁਣ ਦੱਸੋ ਤੁਹਾਡੀਆਂ ਜਿਹੜੀਆਂ ਭਵਿੱਖਬਾਣੀਆਂ ਉਹ ਕਿੱਥੇ ਗਈਆਂ?
ਕਿੱਥੇ ਗਿਆ ਹੁਣ ਇੰਨੇ ਘਰ ਡੁੱਬ ਗਏ ਆ, ਜਾਂ ਠੀਕ ਹੈ ਕਿ ਨਹੀਂ, ਘਰੋਂ ਬੇਘਰ ਹੋਏ ਆ, ਉਹਨਾਂ ਦਾ ਭਵਿੱਖ ਕੋਈ ਨਹੀਂ।
ਜੀ ਬਿਲਕੁਲ। ਹੂੰ
ਇਹਨਾਂ ਨੇ ਪਹਿਲਾਂ ਦੱਸ ਦੱਸ ਸਕਦੇ ਸੀਗੇ ਵੀ ਤੁਸੀਂ ਆਹ ਸੜਕਾਂ ਤੇ ਰਹਿਣੀਆਂ, ਰਾਤਾਂ ਕੱਟਣੀਆਂ ਜੀ, ਤੁਹਾਡਾ ਮਾਲ ਡੰਗਰ ਰੁੜ ਜਾਣਾ ਆ, ਠੀਕ ਹੈ ਕਿ ਨਹੀਂ?
ਹੂੰ ਹੂੰ
ਜੇ ਉਹ ਪਹਿਲਾਂ ਦੱਸਿਆ ਹੁੰਦਾ ਤਾਂ ਮਾਲ ਡੰਗਰ ਬਚ ਜਾਣਾ ਸੀਗਾ।
ਦੇਖੋ, ਜਿੰਨਾ ਜਿੰਨੇ ਏਰੀਆ ਦੇ ਵਿੱਚ ਆਪਾਂ ਵੈਸੇ ਹਿਸਾਬ ਲਾ ਲਈਏ, ਜਿੰਨੇ ਇਹ ਘਟਨਾਵਾਂ ਹੋਈਆਂ ਤੇ ਉਹਨਾਂ ਦੇ ਵਿੱਚ ਜਿੰਨੇ ਪਿੰਡ ਡੁੱਬੇ ਆ, ਹੋਰ ਡੁੱਬੇ ਆ, ਤੇ ਮੈਨੂੰ ਪਤਾ ਹੈ ਵੀ ਉਹ ਜੋਤਸ਼ੀਆਂ ਦੇ ਘਰ ਵੀ ਹੋਣਗੇ ਜਿਹੜੇ ਪਿੰਡਾਂ 'ਚ ਬੈਠੇ ਆ।
ਹਾਂਜੀ। ਹੂੰ ਬਿਲਕੁਲ। ਹਾਂਜੀ।
ਉਹਨਾਂ ਨੂੰ ਜਦੋਂ ਆਪ ਦਾ ਨਹੀਂ ਪਤਾ ਲੱਗਿਆ, ਉਹ ਵੀ ਓਨੇ ਡੁੱਬੇ ਨੇ। ਜੇ ਇਹ ਤਾਂ ਹੈ ਨਹੀਂ ਵੀ ਇੱਕ ਬੰਦੇ ਦੇ ਘਰ 'ਚ ਸੱਤ ਫੁੱਟ ਪਾਣੀ ਹੈ ਜਾਂ ਜੋਤਸ਼ੀ ਦੇ ਹੈ ਨਹੀਂਗਾ ਵੀ ਉਹਨੇ ਆਪਦੇ ਗ੍ਰਹਿ ਬੰਨ ਤੇ, ਉਹਦੇ ਵੀ ਸੱਤ ਫੁੱਟ ਹੀ ਹੈ।
ਹਾਂ, ਜੋਸ਼ੀ। ਹਾਂ,
ਜਿਹੜਾ ਲੈਵਲ ਤੇ ਆਉਣਾ ਉਹੀ ਹੈ ਪਾਣੀ ਦਾ ਤਾਂ।
ਉਹ ਬਰਾਬਰ ਲੈਵਲ ਤੇ ਹੀ ਆ।
ਇਹ ਤਾਂ ਜਿਹੜੇ ਜਿਵੇਂ ਡੁੱਬੇ ਆ, ਇੱਕ ਤਾਂ ਪਿੱਛੇ ਜਿਹਾ ਵੀਡੀਓ ਆ ਰਹੀ ਸੀ, ਉਹ ਬਾਬੇ ਨੂੰ ਪੌੜੀ ਨਾਲ ਕੱਢੀ ਜਾਂਦੇ ਨੇ, ਹੈ ਜਹਾਜ਼ ਤੋਂ ਤੋਂ ਪੌੜੀ ਛੱਡ ਕੇ ਬਾਬੇ ਨੂੰ ਬਚਾਇਆ।
ਹਾਂ। ਹਾਂਜੀ ਹਾਂਜੀ। ਹਾਂ
ਵੀ ਜਦੋਂ ਇਹਨਾਂ ਦੇ ਵੀ ਪਾਣੀ ਦੀ ਮਾਰ ਤਾਂ ਉਵੇਂ ਹੀ ਪੈਣੀ ਹੈ, ਠੀਕ ਹੈ ਨਾ?
ਹਾਂ, ਹੈਲੀਕਾਪਟਰ। ਹੂੰ
ਇਹਨਾਂ ਨੇ ਦੂਜਿਆਂ ਨੂੰ ਤਾਂ ਕੀ ਬਚਾਉਣਾ, ਆਪ ਨਹੀਂ ਬਚ ਸਕਦੇ।
ਹੂੰ
ਅਕਸਰ ਇੱਕ ਸਵਾਲ ਹੋਰ ਵੀ ਤੁਹਾਡੇ ਤੋਂ ਆਉਂਦਾ ਪਬਲਿਕ ਨੂੰ, ਪਿੰਡਾਂ ਦੇ ਵਿੱਚ ਇਹ ਗੱਲ ਹੁੰਦੀ ਹੈ ਵੀ ਫਲਾਨੇ ਬਾਬੇ ਨੇ ਗੜੇ ਬੰਨ ਲਏ, ਮੀਂਹ ਬੰਨ ਲਿਆ,
ਹੂੰ ਹੂੰ ਹਾਂ
ਹਾਂ
ਉਹਨੇ ਜੀ ਅੱਗ ਬੰਨ ਲਈ।
ਹਾਂ ਹਾਂ।
ਮੈਂ ਪਤਾ ਹੁਣ ਕਿੱਥੇ ਗਏ, ਹੁਣ ਪਾਣੀ ਨੂੰ ਹੜ੍ਹ ਕਿਉਂ ਨਹੀਂ ਬੰਨ ਸਕੇ, ਹੁਣ ਦਰਿਆ ਨੂੰ ਅੱਗੇ ਕਿਉਂ ਲਾਏ ਉਹਨਾਂ ਨੇ ਮੰਤਰਾਂ ਨਾਲ।
ਹਾਂ
ਅਸਲ ਮੈਂ ਮੰਤਰ ਜਿਹੜੇ ਤੁਸੀਂ ਮੰਤਰ ਉਹਨਾਂ ਮਗਰ ਲੱਗੇ ਹੋ, ਉਹਨਾਂ ਨੂੰ ਸਵਾਲ ਕਰੋ। ਮੈਂ ਚੇਲਿਆਂ ਨੂੰ ਕਹਿੰਦਾ ਵੀ ਜਿਹੜੇ ਚੇਲੇ ਸਾਡੇ ਨੇ, ਉਹਨਾਂ ਦੇ ਬਾਬੇ ਚੇਲੇ, ਬਾਬਾ ਜੀ ਤੁਸੀਂ ਨੂੰ ਐ ਕਹਿੰਦੇ ਪਾਣੀ ਬੰਨ ਤੂੰ ਲੈ ਬੰਨ, ਹੁਣ ਬੰਨੂ ਕਿੰਨਾ ਨੁਕਸਾਨ ਹੋ ਗਿਆ, ਸਵਾਲ ਤਾਂ ਕਰੋ ਉਹਨਾਂ ਨੂੰ।
ਹੂੰ ਹਾਂ
ਸਾਡੇ ਇਹ ਤਾਂ ਚਲੋ ਕੁਦਰਤੀ ਵਰਤਾਵਾ ਜਿਹੜਾ ਹੜ੍ਹ ਆਉਣੇ ਨੇ, ਭਿਆਨਕ ਅੱਗਾਂ ਲੱਗ ਜਾਣੀਆਂ, ਇਹ ਇਹਦਾ ਬਚਾਅ ਵੀ ਹੈਗਾ
ਆੜ ਆੜ
ਨਹੀਂ, ਕੁਦਰਤ ਦੇ ਨਾਲ ਨਾਲ ਜਗਦੇਵ ਜੀ ਇਹ ਸਾਡੀਆਂ ਇਨਸਾਨੀ
ਚਲੋ।
ਸਰਕਾਰਾਂ ਦਾ ਵੀ।
ਗਲਤੀਆਂ ਨੇ,
ਹਾਂ,
ਬਿਲਕੁਲ ਹਾਂ
ਇਨਸਾਨੀ ਗਲਤੀਆਂ ਨੇ। ਖਣਨ ਵੱਡੇ ਪੱਧਰ ਤੇ ਹੋ ਰਿਹਾ।
ਹੋ ਰਿਹਾ,
ਦੇਖੋ, ਕੁਛ ਤਾਂ ਜ਼ਰੂਰੀ ਹੈ ਵੀ ਜਦੋਂ ਉਹ ਰੇਤ ਆਉਂਦੀ ਹੈ ਤੇ ਅਸੀਂ ਕੱਢਣੀ ਹੈ,
ਹਾਂਜੀ
ਕੱਢਣੀ ਹੈ।
ਪਰ ਇੱਕ ਮਤਲਬ ਬਿਨਾਂ ਕਿਸੇ ਤਰੀਕੇ ਤੋਂ, ਬਿਨਾਂ ਕਿਸੇ ਸਮਝ ਤੋਂ, ਕੱਲਾ ਲਾਲਚ ਵਸ ਹੋ ਕੇ ਥਾਂ ਥਾਂ ਜਿਵੇਂ ਹੋਟਲ ਬਣ ਰਹੇ ਹੈ, ਹੋਰ ਮਤਲਬ ਬਜਰੀ ਦਾ ਕੰਮ, ਕ੍ਰੈਸ਼ਰ ਸੈਂਡ ਹੋਰ ਲੱਗੇ ਹੋਏ ਨੇ, ਉਹਨਾਂ ਨੂੰ ਇੱਕ ਵਪਾਰ ਦੇ ਸਾਧਨ ਕਰਕੇ ਉੱਥੇ ਵਿੱਚ ਅੰਦਰੋਂ ਅੰਦਰੋਂ ਹਲਕੇ ਹੋਈ ਜਾਂਦੇ ਨੇ।
ਹਾਂ, ਆਪਾਂ ਟੋਏ ਪਾਈ ਜਾਂਦੇ ਪਏ ਆ। ਹੂੰ ਹੂੰ
ਹਾਂਜੀ।
ਉਹਦੇ ਜਿਹੜੇ ਵਿਗਿਆਨਕ ਕਾਰਨ ਨੇ, ਜਿਹੜੇ ਕੁਝ ਇਨਸਾਨਾਂ ਦੀਆਂ ਗਲਤੀਆਂ ਕਰਕੇ ਹੋ ਰਹੇ, ਲਾਲਚ ਵਸ ਹੋ ਰਹੇ ਆ, ਉਹ ਜ਼ਿਆਦੇ ਲੈਂਡਸਲਾਈਡ ਹੋ ਰਹੇ ਨੇ।
ਹੂੰ
ਇੱਕ ਬੇਟਾ ਜੀ ਕਾਰਨ ਹੋਰ ਵੀ ਆ, ਦਰਿਆ ਉੱਥੇ ਟੁੱਟਦੇ ਨੇ ਜਿੱਥੇ ਇਹਨਾਂ ਨੇ ਉਹ ਰੇਤਾ ਕੱਢਦੇ ਨੇ, ਕੱਚੇ
ਜੀ
ਹਾਂਜੀ ਹਾਂਜੀ ਹਾਂਜੀ।
ਰਾਹ ਬਣਾਏ ਨੇ।
ਜੀ
ਹਾਂ
ਨੰਬਰ ਦੋ, ਦਰਿਆ ਉੱਥੇ ਟੁੱਟਿਆ ਜਿੱਥੇ ਇਹਨਾਂ ਦੀਆਂ ਮੱਝਾਂ, ਹਜ਼ਾਰਾਂ ਮੱਝਾਂ ਉੱਤੇ ਰੋਜ਼ ਚੜ੍ਹਦੀਆਂ, ਪਾਣੀ ਉਤਰਦੀਆਂ, ਖੁਰਾਂ ਲਾਦੇ ਉਹ ਖੋਲਦਾ।
ਹਾਂ
ਪਰ ਲੇਕਿਨ ਉੱਥੇ ਜਿਹੜਾ ਗਾਰਡ ਆ ਜਾਂ ਮੇਟ ਆ ਇਲਾਕੇ ਦਾ, ਉਹਨੂੰ ਤਾਂ ਪਤਾ ਹੁੰਦਾ ਵੀ ਮੇਰੀ ਬੰਨ ਕਿੱਥੇ ਕਮਜ਼ੋਰ ਆ, ਸਰਕਾਰ ਨੂੰ ਦੱਸ ਸਕਦਾ।
ਹਾਂ ਹਾਂ
ਬਿਲਕੁਲ।
ਸਰਕਾਰ ਕਿਉਂ ਨਹੀਂ ਉੱਥੇ ਐਕਸ਼ਨ ਲੈਂਦੀ ਵੀ ਕਿਉਂ ਬੰਨ ਇੱਥੇ ਟੁੱਟਦਾ ਤਾਂ ਆਹ ਮਹੀਨੇ ਆਉਣਾ। ਤੇ ਜਿਹੜੇ ਰੇਤੇ ਦੀਆਂ ਕੱਢਦੇ ਨੇ, ਮੈਨੇ ਕੱਢਦੇ ਨੇ, ਉਹਨਾਂ ਨੇ ਆਪਦੇ ਚੋਰ ਰਾਹ ਬਣਾਏ ਨੇ ਤੇ ਉੱਥੇ ਹੀ ਲੈ ਜਾਂਦੇ।
ਹੂੰ ਹੂੰ ਹਾਂ
ਮੈਨੂੰ ਤਾਂ ਇਹ ਲੱਗਦਾ ਜਗਦੇਵ ਵੀ ਜਦੋਂ ਕਹਿੰਦੇ ਵੀ ਆ ਬੰਨ ਟੁੱਟਣਾ, ਉੱਥੇ ਫੌਜ ਨੂੰ ਬੁਲਾਇਆ ਜਾਂਦਾ, ਸਾਰਾ ਕੁਝ ਇੰਤਜ਼ਾਮ ਕੀਤਾ ਜਾਂਦਾ, ਲੋਕ ਲੱਗੇ ਹੁੰਦੇ ਆ।
ਹਾਂ ਹਾਂ ਹਾਂ
ਵੀ ਇਹ ਜਿੰਨੇ ਤਾਂਤਰਿਕ ਬਾਬੇ ਸਾਰਿਆਂ ਨੂੰ ਬੰਨ ਤੇ ਬਿਠਾ ਦੇਣਾ
ਹਾਂ
ਹਾਂ ਹਾਂ
ਜਿੱਥੇ ਟੁੱਟਣ ਵਾਲਾ, ਵੀ ਲੈ ਭਾਈ ਹੁਣ ਤੁਸੀਂ ਸਾਰੇ ਮੰਤਰ ਮਾਰ ਲਓ, ਨਾਲ ਤਾਂ ਲੋਕਾਂ ਨੂੰ ਪਤਾ ਲੱਗ ਜੂ, ਤਾਂ ਜ਼ਿਆਦਾ ਬਾਬੇ ਵੀ ਤਰ ਜਾਣਗੇ
ਹਾਂ ਹਾਂ ਹਾਂ
ਕਰ ਜਾਣਗੇ। ਹਾਂ
ਤੇ ਲੋਕ ਐ ਤਰ ਜਾਣਗੇ, ਜੇ ਬਾਬੇ ਤਰ ਕੇ ਲੋਕ ਤਰ ਜਾਣਗੇ।
ਕਰ ਜਾਣਗੇ, ਲੋਕ ਭੱਜ ਜਾਣਗੇ, ਬਾਬੇ ਥੋੜੇ ਤੇ ਲੋਕ ਭੱਜ ਜਾਣਗੇ,
ਨਹੀਂ ਨਹੀਂ, ਜੇ ਲੋਕ ਊਂ ਤਰ ਜਾਣਗੇ ਵੀ ਇਹਨਾਂ ਤੋਂ ਖਹਿੜਾ ਛੁੱਟ ਜੂਗਾ।
ਹਾਂ
ਵੀ ਇਹਨਾਂ ਨੂੰ ਲਿਆ ਕੇ ਉੱਥੇ ਬੰਨ ਤੇ ਬਿਠਾ ਦੇਣਾ ਚਾਹੀਦਾ ਵੀ ਭਾਈ ਆਹ ਹੁਣ ਤਾਂ ਤੁਸੀਂ ਰੋਕੋ ਇਹਨੂੰ, ਉਹ ਇਕੱਲੇ ਬਿਠਾ ਦਿਓ।
ਕਾਹਦਾ ਛੁੱਟ ਜੂਗਾ। ਹੂੰ
ਪਹਿਲਾਂ ਤਾਂ ਮੈਨੂੰ ਤਾਂ ਲੱਗਦਾ ਨਹੀਂ ਵੀ ਬੈਠਣ ਨੂੰ ਤਿਆਰ ਹੋ ਜਾਣਗੇ ਭਵਿੱਖਬਾਣੀ ਵਾਲੇ, ਵੀ ਹੁਣ ਤੁਹਾਡੇ ਕੋਲੇ ਸਾਰੇ ਨੇ ਭਾਈ, ਉਹਨਾਂ ਨੂੰ ਨਾਰੀਅਲ ਮੰਗਦੇ ਨਾਰੀਅਲ ਦੇ ਦਿਓ, ਜਿਹੜਾ ਕੁਝ ਮੰਗਦੇ ਉੱਥੇ ਦੇ ਦਿਓ।
ਹੂੰ ਹੂੰ ਹੂੰ
ਆਪਾਂ ਜਦੋਂ ਇੰਨਾ ਜੁਗਾੜ ਕਰੀ ਜਾਂਦੇ ਉਹਨਾਂ ਵਾਸਤੇ ਉਹਨਾਂ ਕੁ ਕਰ ਦਈਏ।
ਹਾਂ
ਲੈ ਵੀ ਭਾਈ ਤੁਸੀਂ ਹੁਣ ਬੈਠੋ ਨਾ ਕਰੋ, ਬਿਠਾਓ ਉਹਨਾਂ ਨੂੰ ਜਾ ਕੇ ਉੱਥੇ,
ਬਿਲਕੁਲ ਬਿਲਕੁਲ ਜੀ।
ਬੰਨ ਲਾਓ, ਬੰਨ ਲਾਓ, ਪਾਣੀ ਥੱਲੇ ਕਰੋ।
ਲਾਓ ਬੰਨ ਵੀ ਰੋਕੋ ਪਾਣੀ ਕਿਵੇਂ ਨੂੰ, ਮਿਹਨਤ ਕਰੋ, ਚਾਹੇ ਕਿਸੇ ਬਾਬੇ ਦੀ ਕਰੋ, ਇੰਦਰਦੇਵ ਦੀ ਕਰੋ, ਜਿਹਦੀ ਮਰਜ਼ੀ ਕਰੋ, ਲੈ ਚਲਾਓ ਹੁਣ ਰੋਕੋ।
ਹਾਂ
ਜਾਂ ਜਿਹੜੇ ਉੱਥੇ ਇਹ ਮੇੜ ਦੀ ਡਿਊਟੀ ਆਉਂਦੀ ਏਰੀਏ ਦੀ, ਉਹਨੂੰ ਜੋਦਾ ਉਹਦੇ ਐਕਸ਼ਨ ਲਓ ਵੀ ਤੂੰ ਭਾਈ ਸਰਕਾਰ ਦੇ ਲਿਖ ਕੇ ਕਿਉਂ ਦਿੱਤਾ ਵੀ ਇੱਥੇ ਬੰਨ ਕਮਜ਼ੋਰ ਆ,
ਹੂੰ ਹਾਂ,
ਹੂੰ
ਆ ਮੁਰੇ ਆਉਂਦੇ ਮੇਰੀ ਡਿਊਟੀ ਬੰਦੇ ਮੇਰੇ ਏਰੀਏ ਨੂੰ ਕਮਜ਼ੋਰ ਆ, ਲਿਖ ਕੇ ਉਹਦੇ ਹੱਥ ਵੱਢੋ ਸਰਕਾਰ ਦੇ ਵੀ ਭਾਈ ਜੋ ਤੈਨੂੰ ਨੋਟਿਸ ਜਾਂਦਾ।
ਇਹ ਇਹਨਾਂ ਇਹਨਾਂ ਨਾਲੋਂ ਤਾਂ ਜਗਦੇਵ ਜੀ ਤੇ ਕਰਨੈਲ ਸਿੰਘ ਜੀ ਕੁਝ ਬੰਦੇ ਨਾ ਵਿਚਾਰੇ ਆਪਣੇ ਤੌਰ ਤੇ ਮੌਸਮ ਦੀ ਭਵਿੱਖਬਾਣੀ ਕਰ ਰਹੇ ਨੇ,
ਹੂੰ
ਹਾਂ ਹਾਂ
ਉਹਨਾਂ ਦਾ ਰਿਜ਼ਲਟ ਸਰਕਾਰਾਂ ਨਾਲੋਂ ਵਧੀਆ।
ਹੂੰ
ਬਿਲਕੁਲ।
ਕੁਝ ਚੈਨਲ ਬਣਾ ਕੇ ਬੰਦੇ ਉਹ ਆਪਣੇ ਤੌਰ ਤੇ ਇੰਨੀ ਮਿਹਨਤ ਕਰ ਰਹੇ ਨੇ, ਹਵਾ ਦਾ ਰੁੱਖ, ਮੌਨਸੂਨ ਕਿੱਧਰ ਜਾ ਰਹੀ ਹੈ, ਕਿੱਥੇ ਦਬਾਅ ਹੈ, ਕਿੱਥੇ ਕੀ ਹੈ, ਉਹ ਸਾਰਾ ਉਹਨਾਂ ਦੀਆਂ ਭਵਿੱਖਬਾਣੀਆਂ ਜ਼ਿਆਦਾ ਸਹੀ ਹੋ ਰਹੀਆਂ ਨੇ।
ਹੂੰ
ਹਾਂਜੀ।
ਹੂੰ
ਕਿਉਂ? ਉਹ ਵਿਗਿਆਨ ਆਧਾਰਿਤ ਕਰ ਰਹੇ ਨੇ। ਇਹ ਤੁੱਕੇ ਹੈ, ਇਹਨਾਂ ਦੇ ਤੁੱਕਿਆਂ ਦਾ ਕੀ ਹੁੰਦਾ ਹੈ, ਹੁਣ ਉਹ ਲਾਈ ਜਾਂਦੇ ਨੇ ਵੀ ਐ ਹੋ ਸਕਦਾ, ਐ ਹੋ ਸਕਦਾ, ਉਹਦੇ ਗੱਲ ਦੇ ਵਿੱਚ ਕਾਫੀ ਚੀਜ਼ਾਂ ਲਪੇਟ ਲੈਂਦੇ ਨੇ।
ਹੂੰ
ਜਦੋਂ ਤੁਸੀਂ ਉਹ ਤੁਹਾਡੇ ਚ ਜਦੋਂ ਇੰਨੀਆਂ ਚੀਜ਼ਾਂ ਲਪੇਟ ਲਈਆਂ, ਐਡਾ ਵੱਡਾ ਦੇਸ਼ ਹੈ, ਕਿਤੇ ਨਾ ਕਿਤੇ ਉਹ ਜਿਹੀਆਂ ਘਟਨਾਵਾਂ ਹੁੰਦੀਆਂ ਰਹਿੰਦੀਆਂ ਨੇ
ਹੂੰ
ਹੂੰ
ਤੇ ਕਿਤੇ ਨਾ ਕਿਤੇ ਹੜ੍ਹ ਹੋਰ ਸਥਿਤੀਆਂ ਬਣਦੀਆਂ ਰਹਿੰਦੀਆਂ ਨੇ। ਉਹ ਵਿਗਿਆਨਕ ਤੌਰ ਤੇ ਜੇ ਤੁਸੀਂ ਉਵੇਂ ਵੀ ਲਾਓਗੇ ਤਾਂ ਤੁਸੀਂ ਇਹ ਤੁਹਾਨੂੰ ਮੋਬਾਈਲ ਹੀ ਦੱਸ ਦਿੰਦਾ ਸਾਰੀਆਂ ਚੀਜ਼ਾਂ।
ਹਾਂ ਮੈਂ ਵੀ ਦੱਸ ਰਿਹਾ, ਮੈਨੂੰ ਲੱਗਦਾ ਵੀ ਲੱਖਾਂ ਬਾਬੇ ਉਹਨਾਂ ਆਪਣੇ ਇੱਥੇ ਬੈਠੇ, ਹਰੇਕ ਮੋੜ ਤੇ ਬੈਠਾ
ਹਾਂ। ਹੂੰ
ਹੂੰ
ਉਹ, ਇਹਨਾਂ ਲੱਖਾਂ ਉਹਦੇ ਪੂਜਦੇ ਨੇ। ਉਹ ਹੁਣ ਅੱਗੇ ਹੁਣ ਕੰਮ ਨਾ ਆਈ ਤੇ ਉਹ ਫੜ ਕੇ ਰਗੜ ਫੜ ਕੇ ਉਹਨੇ ਰਗੜ ਕੇ ਉਹਨੂੰ ਲੈ ਕੇ ਜਾਓ ਬੰਨ ਤੇ ਰਗੜ ਕੇ ਉਹਨੂੰ
ਹੂੰ ਹੂੰ
ਹੂੰ
ਵੀ ਤਲ ਬਾਬਾ ਜੀ ਉਹ ਜਾ ਕੱਢ ਕੇ ਜਾਓ, ਦੇਖਦੇ
ਹੂੰ
ਹੂੰ
ਫਿਰ ਕਿੰਨੀ ਸੌਕੇ। ਹੁਣ ਮਰ ਤਾਂ ਆਮ ਲੋਕ ਗਰੀਬ ਲੋਕ ਰਹੇ ਨੇ, ਬਾਕੀ ਕੁਛ ਜਿਹੜੇ ਜਾਂਦੇ ਨੇ ਅੱਜ ਕੱਲ੍ਹ ਵੋਟਾਂ ਵਾਲੇ, ਇਹ ਆਪਦੀਆਂ ਉਹ ਬਣਾਈ ਜਾਂਦੇ, ਸਾਨੂੰ ਪੈਰ ਨੂੰ ਆਪੋ ਦੀ ਪਈ ਹੋਈ ਆ, ਉਹਨਾਂ ਦਾ ਕੋਈ ਧਿਆਨ ਨਹੀਂ ਦਿੰਦਾ।
ਹੂੰ ਹੂੰ
ਚਲੋ ਜੋ ਹੋਇਆ ਬਹੁਤ ਨੁਕਸਾਨ ਹੋਇਆ, ਪਰ ਇਹਦੇ ਵਿੱਚ ਅਸੀਂ ਕਹਿੰਦੇ ਵੀ ਜਿਹੜਾ ਇਹਨਾਂ ਨੂੰ ਜਿਹੜੇ ਤੁਸੀਂ ਡੇਰੇ ਵਾਲੇ ਮੰਨਦੇ ਆ, ਤਾਂ ਦੋਸ਼ੀ ਨੂੰ ਵਗੈਰਾ ਤੁਸੀਂ ਲੋਕਾਂ ਨੂੰ ਕਹਿੰਦੇ ਉੱਪਰ ਦੇ ਨਿਗਾਹ ਛੱਡ ਦਿਓ, ਸਾਰਾ ਕੁਝ ਉੱਪਰਲਾ ਕਰਦਾ, ਵੀ ਫਿਰ ਕਰਾਓ ਹੁਣ ਬਚਾਓ।
ਹੂੰ ਹੂੰ ਹੂੰ
ਨਹੀਂ ਨਹੀਂ, ਜਿਹੜੀ ਜਿਹੜੇ ਹੜ੍ਹ ਹੈ
ਹਾਂ
ਹਾਂ
ਇਹਨਾਂ ਨੇ ਜਿੰਨਾ ਬਰਬਾਦ ਕੀਤਾ ਉਹ ਸਾਨੂੰ ਸਾਹਮਣੇ ਇੱਕੇ ਲਖਤ ਦਿਖਾਈ ਦੇ ਰਿਹਾ, ਪਰ ਜਿਹੜਾ ਸਾਡੇ ਇੱਥੇ ਬਾਬਿਆਂ ਦਾ, ਤਾਂਤਰਿਕਾਂ, ਜੋਤਸ਼ੀਆਂ ਦਾ ਹੜ੍ਹ ਆ ਰਿਹਾ
ਹਾਂ
ਹਾਂ
ਉਹ ਇਦੋਂ ਵੱਧ ਨੁਕਸਾਨ ਕਰ ਰਿਹਾ, ਉਹ ਸਾਨੂੰ ਦਿਖਾਈ ਨਹੀਂ ਦੇ ਰਿਹਾ।
ਬਿਲਕੁਲ।
ਉਹ ਡੇਲੀ ਘਰਾਂ ਦੇ ਵਿੱਚ ਲੁੱਟ ਕਰ ਰਿਹਾ, ਉਹ ਘਰਾਂ ਦੇ ਵਿੱਚ ਕਲੇਸ਼, ਝਗੜੇ, ਹੋਰ ਸਭ ਕੁਝ ਕਰ ਰਿਹਾ, ਉਹ ਦਿਖਾਈ ਨਹੀਂ ਦਿੰਦਾ।
ਅੱਛਾ, ਇੱਕ ਹੋਰ ਦੇਖੋ, ਹਾਂ, ਮਾਝੇ ਤੇ ਫਿਰੋਜ਼ਪੁਰ ਇਲਾਕੇ 'ਚ ਸਾਰਾ ਆਇਆ, ਉੱਥੇ ਵੀ ਤਾਂਤਰਿਕ ਡੇਰੇ ਬਣਾਈ ਬੈਠਾ, ਹਜ਼ਾਰਾਂ ਦੁਕਾਨਾਂ ਹੋਈਆਂ, ਉਹ ਵਿੱਚ ਰੁੜ ਗਈਆਂ,
ਹੂੰ
ਹੂੰ
ਆਪ ਦੁਕਾਨ ਨਹੀਂ ਬਚਾ ਸਕੇ ਉਹ,
ਉਹੀ ਤਾਂ ਆਪਾਂ ਗੱਲ ਕਰਦੇ ਹਾਂ, ਉਹ ਆਪ ਨਹੀਂ ਬਚਾ ਸਕਦੇ ਆਪਾਂ।
ਆਪ ਨਹੀਂ ਬਚਾ ਸਕੇ, ਉਹ ਰੁੜ ਗਏ। ਸਾਡਾ ਅਦੇ ਲੋਕ, ਅਸੀਂ ਲੋਕਾਂ ਨੂੰ ਸੁਚੇਤ ਕਰਦੇ ਵੀ ਇਹਨਾਂ ਤੋਂ ਬਚੋ, ਜਿਹੜਾ ਹੜ੍ਹ ਆ ਉਹਦਾ ਕਾਰਨ ਲੱਭੋ, ਉਹਦੇ ਹੜ੍ਹ ਦਾ ਇਲਾਜ ਲੱਭੋ। ਬਾਕੀ ਸਰਕਾਰਾਂ ਦੀ ਵੀ ਜ਼ਿੰਮੇਵਾਰੀ ਆ, ਸਭ ਦੀ ਬਣਦੀ ਆ। ਤੇ ਪ੍ਰੈਸ ਵਾਲੇ ਤੁਸੀਂ ਵੀ ਥੋੜਾ ਜਿਹਾ ਗੱਲ ਵਧਾ ਕੇ ਨਾ ਕਰਿਓ ਕਰੋ, ਕਲੀਅਰ ਕਰਕੇ ਕਰਕੇ ਜਿਹੜੀ ਤੁਹਾਡੀ ਖਬਰ ਹੁੰਦੀ ਆ ਤਰਕ ਦੀ ਕਸਵੱਟੀ ਤੇ ਤਾਰ ਕੇ ਗੱਲ ਕਰਿਆ ਕਰੋ, ਬਾਕੀ ਹੈ ਕਿ ਨਹੀਂ।
ਹੂੰ ਹਾਂ, ਮਤਲਬ ਸੁਣੀਆਂ ਸੁਣਾਈਆਂ ਗੱਲਾਂ
ਹਾਂ, ਅੱਧਾ ਅੱਧਾ ਤਾਂ ਜਿੰਨਾ ਕੁ ਉਹਨਾਂ ਬਾਬਿਆਂ ਦਾ ਦੋਸ਼ੀ, ਅੱਧੇ ਅੱਧੇ ਤੁਹਾਡੇ 'ਚ ਵੀ ਹੈਗੇ ਨੇ ਤੇ ਜਿਹੜੇ ਇਹਨਾਂ ਹਾਂ
ਵਿੱਚ ਹੁੰਦੇ ਹੁੰਦੇ ਜੀ ਸਾਰੇ, ਉਹ ਹਰ ਇੱਕ ਚ ਹੀ ਹੁੰਦੇ ਜੀ ਸਾਰੇ ਤਰ੍ਹਾਂ ਦੇ।
ਸਾਡੀ ਗੱਲ ਨਾਲੋਂ ਤੁਹਾਡੀ ਗੱਲ ਜ਼ਿਆਦਾ ਮੰਨਦੇ ਤਾਂ ਪ੍ਰੈਸ ਵਾਲੇ ਦੀ ਦੇਖੋ ਜਾਂ ਪ੍ਰੈਸ ਵਾਲੇ ਦਿਖਾ ਰਹੇ ਨੇ ਉਹ ਮੂਰਤੀਆਂ ਸਿੱਟੀਆਂ ਦੀ ਪਿੱਛੇ ਉਹਦਾ ਆ ਗਿਆ ਹੜ, ਉਹ ਜੋ ਖਵਾਜਾ ਲਾ ਰਿਹਾ ਥੋੜੀ ਦੀ ਲੱਤ ਸਿੱਟ ਰਹੀ ਆ, ਤੁਹਾਡੀ ਗੱਲ ਜ਼ਿਆਦਾ ਆ ਜਾਂਦੀ ਆ।
ਹਾਂ ਹੂੰ
ਅਗਰ ਜੇ ਤੁਸੀਂ ਸਹੀ ਦਿਸ਼ਾ ਦੋਗੇ ਲੋਕ ਸਮਝ ਵੀ ਜਾਣਗੇ ਫਿਰ।
ਹਾਂ
ਹਾਂ,
ਬਿਲਕੁਲ
ਹਾਂ
ਇਹ ਪੱਤਰਕਾਰ ਨੂੰ ਤਾਂ ਖਾਸ ਕਰਕੇ ਚਾਹੀਦਾ, ਲੋਕਾਂ ਨੂੰ ਵਿਗਿਆਨਕ ਸੋਚ ਦੇ ਨਾਲ ਜੋੜਨਾ ਚਾਹੀਦਾ,
ਹਾਂ,
ਹਾਂਜੀ,
ਬਿਲਕੁਲ।
ਠੀਕ ਹੈ, ਵੀ ਲੋਕਾਂ ਦਾ ਸਮਝ ਦਾ ਲੈਵਲ,
ਕਈ ਵਾਰ ਦੇਖਿਆ ਵੀ ਚੈਨਲ, ਹਾਂ ਚੈਨਲ ਦਾ ਵਿਊ ਲੈਣ ਲਈ ਨਾ ਵੱਖਰੀਆਂ ਵੱਖਰੀਆਂ
ਮਤਲਬ ਹਾਂ
ਹਾਂ, ਅਲੱਗ ਭੜਕਾਵੇਂ ਮੁੱਦੇ ਬਣਾ
ਸੋਚਾਂ ਹੁੰਦੀਆਂ ਨੇ।
ਵੀ ਜਿਹੜੇ ਇਹ ਹੁਣ
ਕੇ,
ਹਾਂ
ਹੜ੍ਹ ਆਏ ਨੇ, ਇਹ ਤਰਕਾਂ ਦੇ ਆਧਾਰ ਤੇ ਇਹਦੀ ਚੰਗੀ ਘੋਖ ਕੀਤੀ ਜਾਵੇ, ਕਿਉਂ ਆਏ ਆ ਇਹ, ਕਿਹੜੇ ਕਾਰਨ ਕਰਕੇ, ਹਾਂ, ਕਿਹਦੀਆਂ ਨਲਾਇਕੀਆਂ,
ਹਾਂ, ਇਹਦੇ ਕਾਰਨ ਹੈ ਕਿਹਦੀਆਂ ਨਲਾਇਕੀਆਂ ਨੇ
ਹਾਂ
ਸਰਕਾਰਾਂ ਦੀਆਂ ਨਲਾਇਕੀਆਂ ਕਿ ਪਬਲਿਕ ਦੀ, ਜਨਤਾ ਦੀ ਨਲਾਇਕੀ, ਉਹਦੇ ਵੱਲ ਧਿਆਨ ਦੇਣਾ ਚਾਹੀਦਾ।
ਵੀ ਹਾਂ ਕਿੰਨੀ ਗੰਨ ਹੋਈ ਹੈ ਉਹਦੇ। ਜੇ ਜੇ ਅਸੀਂ ਅੱਜ ਉਹਨੂੰ ਅੰਕੜਿਆਂ ਨਾਲ ਦੇਖਾਂਗੇ ਫੇਰ ਹੀ ਜਾ ਕੇ ਕਿਤੇ ਜਿਹੜੀ ਅੱਜ ਆ ਗਈ ਤਰਾਸਦੀ ਜਿਹੜੀ ਚੱਲ ਰਹੀ ਹੈ, ਉਹਨੂੰ ਅੱਗੇ ਤੋਂ ਬਚਾਉਣ ਵਾਸਤੇ ਵੀ ਸਾਨੂੰ ਕੀ ਕਰਨਾ ਚਾਹੀਦਾ।
ਹਾਂ, ਬਿਲਕੁਲ ਬਿਲਕੁਲ। ਹੂੰ ਹੂੰ ਕੀ ਕਰਨਾ ਚਾਹੀਦਾ ਹੈ?
ਜਾਂ ਫਿਰ ਤੁਹਾਨੂੰ ਜੇ ਇਹ ਲੱਗਦਾ ਹੈ ਕਿਸੇ ਨੂੰ ਵੀ ਉਹ ਜੋਤਸ਼ੀ ਕਰਨਗੇ, ਫਿਰ ਤਾਂ ਉਹਨਾਂ ਨੂੰ ਲੋੜ ਹੀ ਨਹੀਂ ਸਾਨੂੰ, ਫਿਰ ਇਹ ਸਰਕਾਰਾਂ ਨੂੰ ਤਾਂ ਦੋਸ਼ੀ ਅਸੀਂ, ਇਹਦਾ ਮਤਲਬ ਜੋਤਸ਼ੀ ਨੇ ਪਹਿਲਾਂ ਭਵਿੱਖਬਾਣੀ ਕਰਤੀ ਸੀਗੀ ਜੀ, ਬਾਬੇ ਨੇ ਪਹਿਲਾਂ ਭਵਿੱਖਬਾਣੀ ਕਰਤੀ ਸੀ, ਇਹਦਾ ਮਤਲਬ ਫਿਰ ਤੁਸੀਂ ਸਰਕਾਰਾਂ ਨੂੰ ਤਾਂ ਦੋਸ਼ ਹੀ ਨਾ ਦਿਓ, ਇਹਦਾ ਜਦੋਂ ਜੋਤਸ਼ੀਆਂ ਨੇ ਪਹਿਲਾਂ ਹੀ ਭਵਿੱਖਬਾਣੀਆਂ ਕਰਦੇ ਨੇ।
ਹਾਂ ਹੂੰ ਬਿਲਕੁਲ ਬਿਲਕੁਲ। ਹਾਂ, ਵੀ ਇਹ ਹੋਣਾ ਹੀ ਹੋਣਾ ਜੀ। ਹਾਂ, ਦੋਸ਼ ਹੀ ਨਾ ਦਵਾ ਕੇ। ਹਾਂ
ਪਝੱਤਰ ਸਾਲ ਹੋ ਗਿਆ, ਸੱਤਰ ਸਾਲ ਨੂੰ ਅੱਜ ਤੱਕ ਬੰਨ ਨਹੀਂ ਤੋਂ ਪੱਕੇ ਹੋਏ।
ਹਾਂ ਹਾਂ, ਬਿਲਕੁਲ ਬਿਲਕੁਲ।
ਕੀ ਕਰੂੰ ਸੱਤਰ ਸਾਲਾਂ ਦੇ ਵਿੱਚ ਕਿੰਨਾ ਅਠਾਸੀ ਚ ਕਿੰਨਾ ਹੜ੍ਹ ਆਉਂਦੇ, ਹਰ ਸਾਲ ਥੋੜਾ ਵੱਧ ਗਿਆ ਅੱਗੇ। ਪਰ ਤੁਸੀਂ ਉਹਨੂੰ ਪਤਾ ਲੱਗਦਾ ਸਾਡੀ ਜਨਤਾ ਰਹਿੰਦੀ ਹੈ ਇੱਧਰ, ਤੁਸੀਂ ਵੋਟਾਂ ਕਰਾਉਣੀਆਂ, ਤੁਹਾਨੂੰ ਤੁਹਾਡੇ ਦੇਸ਼ ਦੇ ਵੋਟਾਂ ਲੈਣ ਤਾਂ ਉਹਨਾਂ ਕੋਲ ਜਾਂਦੇ ਹਾਂ।
ਹੂੰ
ਅੱਜ ਉਹ ਕਿੱਥੇ ਜਾਂਦੇ ਨੇ?
ਹੁਣ ਵੱਡੇ ਵੱਡੇ ਪੁਲ ਜਿਹੜੇ ਬਣੇ ਨੇ, ਬ੍ਰਿਜ ਬਣੇ ਨੇ, ਉਹ ਪਾਣੀ ਦੇ ਵਿੱਚ ਪਾਣੀ ਚਿਉਂ ਰਿਹਾ, ਹਾਲਤਾਂ ਮਾੜੀਆਂ ਹੋਈਆਂ ਪਈਆਂ।
ਹੂੰ ਹੂੰ
ਹੁਣ ਕੀ ਅਸੀਂ ਉਹਨਾਂ ਮੁੱਦਿਆਂ ਨੂੰ ਸਾਨੂੰ ਉਠਾਉਣਾ ਚਾਹੀਦਾ, ਨਾ ਕਿ ਇਹਨਾਂ ਨੂੰ ਵੀ ਅਸੀਂ ਵੀਡੀਓ ਦਿਖਾਈ ਚੱਲੀਏ ਬਾਬਿਆਂ ਦੀਆਂ, ਜੋਤਸ਼ੀਆਂ ਦੀਆਂ।
ਹੂੰ
ਹਾਂਜੀ
ਇਹਦਾ ਇਹਦਾ ਆਪ ਹੜ੍ਹਾਂ ਨਾਲ ਦੇ ਹੀ ਹੈ,
ਹੂੰ
ਹਾਂਜੀ ਬਿਲਕੁਲ।
ਇਹਦਾ ਆਪ ਹੜ੍ਹਾਂ ਨਾਲ ਦੇ ਆ। ਲੋਕਾਂ ਨੂੰ ਜਿਵੇਂ ਹੜ੍ਹਾਂ ਨਾਲ ਹੜ੍ਹ ਨੁਕਸਾਨ ਕਰਦੇ ਆ, ਉਵੇਂ ਆ ਪਖੰਡੀ ਸਾਧ ਬਾਬੇ ਤਾਂਤਰਿਕ ਕਰਦੇ ਆ।
ਹੂੰ
ਇਹਨਾਂ ਤੋਂ ਸਾਨੂੰ ਸੁਚੇਤ ਤੇ ਬਚ ਕੇ ਰਹਿਣਾ ਚਾਹੀਦਾ।
ਜੀ, ਚਲੋ ਠੀਕ ਹੈ, ਤੁਹਾਡਾ ਧੰਨਵਾਦ ਬਹੁਤ ਬਹੁਤ।
ਹੋਰ ਜੀ।